ਮਰਦਾ ਕੌਣ ਆ? ਅਫਸੋਸ ਅੱਜ ਇਸ ਗੱਲ ਦਾ ਵਾ, ਸਟੇਜਾਂ ਤੇ ਖਲੋ ਕੇ ਕਹੀ ਜਾਂਦੇ ਆ ਜੀ ਸਿੱਖੀ ਖਤਮ ਹੋ ਚੱਲੀ ਆ, ਸਿੱਖਾਂ ਨੇ ਖਤਮ ਹੋ ਜਾਣਾ ਵਾ, ਉਹ ਕੁੱਖ ਨਹੀਂ ਰਹਿਣ ਦੇਣੀ ਜਿਸ ਕੁੱਖ ਦੇ ਵਿੱਚੋਂ ਸਿੱਖ ਪੈਦਾ ਹੁੰਦਾ। ਕਿਤੇ ਨਾ ਹੀ ਬਹਿਸ ਬੜੀ ਕਰਦੇ ਆ, ਸਿੱਖ ਹੀ ਸਿੱਖ ਦਾ ਵੈਰੀ ਹੈ। ਮਰਦਾ ਕੌਣ ਆ? ਮੇਰਾ ਇੱਕ ਸਵਾਲ ਆ, ਮਰਦਾ ਕੌਣ ਆ ਜੀ? ਜਿਹੜਾ ਜੰਮਦਾ ਵਾ, ਜਿਹੜਾ ਪ੍ਰਗਟ ਹੁੰਦਾ ਵਾ ਨਾ, ਉਹ ਕਿਸੇ ਦੇ ਮਾਰਿਆ ਖਤਮ ਹੋ ਹੀ ਨਹੀਂ ਸਕਦਾ। ਅਫਸੋਸ ਅੱਜ ਇਸ ਗੱਲ ਦਾ ਵਾ, ਜਿਨ੍ਹਾਂ ਸਟੇਜਾਂ ਤੇ ਖਲੋ ਕੇ ਹੀ ਚੜ੍ਹਦੀ ਕਲਾ ਦੀਆਂ ਗੱਲਾਂ ਕਰਨੀਆਂ ਸੀ, ਮੇਰੇ ਵਰਗੇ ਪ੍ਰਚਾਰਕ ਹੀ ਸਟੇਜਾਂ ਤੇ ਖਲੋ ਕੇ ਕਹੀ ਜਾਂਦੇ ਆ ਜੀ ਸਿੱਖੀ ਖਤਮ ਹੋ ਚੱਲੀ ਆ, ਸਿੱਖਾਂ ਨੇ ਖਤਮ ਹੋ ਜਾਣਾ ਵਾ। ਓਏ ਅਸੀਂ ਤੇ ਉਦੋਂ ਨਹੀਂ ਮੁੱਕੇ ਜਦੋਂ ਬੋਤਾ ਸਿੰਘ ਗਰਜਾ ਸਿੰਘ ਵਰਗੇ ਦੋ ਸੀ, ਜਦੋਂ ਪੱਤਾ ਪੱਤਾ ਸਾਡਾ ਵੈਰੀ ਸੀ। ਜ਼ਕਰੀਏ ਨੇ ਆਖਿਆ, ਮੋਮਨ ਖਾਨ ਨੇ ਆਖਿਆ, ਉਹ ਕੁੱਖ ਨਹੀਂ ਰਹਿਣ ਦੇਣੀ ਜਿਸ ਕੁੱਖ ਦੇ ਵਿੱਚੋਂ ਸਿੱਖ ਪੈਦਾ ਹੁੰਦਾ। ਆ ਮਾਤਾਵਾਂ ਬੈਠੀਆਂ ਗੌਰ ਕਰ ਲਿਓ, ਇੱਕ ਮਾਂ, ਇੱਕ ਔਰਤ ਜਿਹਨੂੰ ਅਕਾਲ ਪੁਰਖ ਵਾਹਿਗੁਰੂ ਨੇ ਵੱਡੀ ਸੇਵਾ ਦਿੱਤੀ ਆ, ਅੱਜ ਕਿਤੇ ਨਾ ਕਿਤੇ ਨਾ ਹੀ ਬਹਿਸ ਬੜੀ ਕਰਦੇ ਆ। ਵਿਸਾਖੀ ਆ ਗਈ, ਨਵਾਂ ਟੌਪਿਕ ਛਿੜ ਪੈਂਦਾ ਹੈ ਸੋਸ਼ਲ ਮੀਡੀਆ ਤੇ, ਕਿਉਂਕਿ ਲੜਾਈ ਹੁਣ ਸਾਡੀ ਸੋਸ਼ਲ ਮੀਡੀਆ ਦੀ ਰਹਿ ਗਈ, ਇੱਕ ਦੂਜੇ ਤੇ ਚਿੱਕੜ ਸੁੱਟੀ ਜਾਓ, ਸਿੱਖ ਹੀ ਸਿੱਖ ਦਾ ਵੈਰੀ ਹੈ। ਉਹ ਨਵਾਂ ਵਿਵਾਦ ਕਿਹੜਾ ਵਾ? ਜੇ ਮਹਾਰਾਜ ਨੇ ਔਰਤ ਨੂੰ ਬਰਾਬਰ ਦਾ ਦਰਜਾ ਦਿੱਤਾ ਤੇ ਬੀਬੀਆਂ ਪੰਜਾਂ ਪਿਆਰਿਆਂ ਦੀ ਸੇਵਾ ਕਿਉਂ ਨਹੀਂ ਲੈ ਸਕਦੀਆਂ? ਮੈਂ ਜਦੋਂ ਇਤਿਹਾਸ ਆਰੰਭ ਕੀਤਾ ਸੀ ਨਾ, ਇੱਕ ਜ਼ਿਕਰ ਉਦੋਂ ਕੀਤਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਸਟੇਜ ਤੇ ਆ ਕੇ ਪੰਜ ਵਾਰ ਗਰਜੇ। ਮਹਾਰਾਜ ਨੇ ਆਖਿਆ ਮੈਨੂੰ ਇੱਕ ਸਿੱਖ ਦੇ ਸਿਰ ਦੀ ਲੋੜ ਆ। ਮਹਾਰਾਜ ਨੇ ਇਹ ਨਹੀਂ ਸੀ ਆਖਿਆ ਵੀ ਉਹ ਭਾਈ ਹੋਵੇ ਜਾਂ ਬੀਬੀ ਹੋਵੇ, ਤੇ ਜੇ ਉੱਠਣ ਵਾਲਾ ਭਾਈ ਸੀ ਤੇ ਅੱਜ ਭਾਈ ਅੰਮ੍ਰਿਤ ਸੰਚਾਰ ਕਰਦੇ ਆ, ਪੰਜਾਂ ਪਿਆਰਿਆਂ ਦੀ ਸੇਵਾ ਸਿੰਘ ਕਰਦੇ ਆ, ਤੇ ਜੇ ਬੀਬੀਆਂ ਉੱਠ ਜਾਂਦੀਆਂ ਤੇ ਬੀਬੀਆਂ ਨੂੰ ਨਾ ਮਿਲ ਜਾਂਦੀ ਸੇਵਾ। ਹੁਣ ਤੁਸੀਂ ਦੱਸੋ, ਮਾਵਾਂ ਬੈਠੀਆਂ ਵਾਂ ਅਸੀਂ, ਜਿਹੜੀ ਮਹਾਰਾਜ ਨੇ ਸਾਨੂੰ ਸੇਵਾ ਦਿੱਤੀ ਸੀ ਕਿੰਨੀਆਂ ਕੁ ਨਿਭਾ ਰਹੀਆਂ? ਇੱਕ ਔਰਤ ਆ ਨਾ ਜਿਹੜੀ ਸੰਤ ਪੈਦਾ ਕਰ ਸਕਦੀ ਆ, ਔਰਤ ਭਗਤ ਪੈਦਾ ਕਰਦੀ ਆ, ਔਰਤ ਸੂਰਵੀਰ ਪੈਦਾ ਕਰਦੀ ਆ। ਅੱਜ ਗੱਲਾਂ ਤੇ ਜਰਨੈਲਾਂ ਦੀਆਂ ਸੁਣਨ ਵਾਸਤੇ ਬੈਠੇ ਆ, ਸੰਤਾਂ ਦੀ ਯਾਦ ਵਿੱਚ ਬੈਠੇ ਹੋ, ਤੇ ਮਾਵਾਂ ਪੈਦਾ ਕੀ ਕਰ ਰਹੀਆਂ? ਨਚਾਰ। ਅੱਜ ਸੁੱਖਾ ਜਿੰਦਾ, ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ, ਅੱਜ ਬਾਬਾ ਜਰਨੈਲ ਸਿੰਘ ਦੀਆਂ ਗੱਲਾਂ ਘਰ ਘਰ ਹੁੰਦੀਆਂ, ਮਾਤਾ ਨਿਹਾਲ ਕੌਰ ਕਿਹਨੇ ਬਣ ਜਾਣਾ? ਦੱਸੋ ਜੀ, ਉਹ ਸੇਵਾ ਸੀ ਆਪਣੀ ਨਿਭਾ ਰਹੀਆਂ? ਜੰਮਦੇ ਬੱਚੇ ਤੇ ਹੀ ਨੱਚਣ ਲਾ ਦਿੱਤੇ, ਸੱਭਿਆਚਾਰ ਦੇ ਨਾਂ ਤੇ ਹੀ ਆਪਣੇ ਬੱਚਿਆਂ ਨੂੰ ਹੋਰੀ ਪਾਸੇ ਤੋਰ ਦਿੱਤਾ। ਵੇਖੋ, ਜਿਹੜੀ ਮਾਂ ਆਪ ਨਹੀਂ ਚੌਂਕੜਾ ਮਾਰੇਗੀ, ਆਪ ਨਹੀਂ ਸਤ ਸੰਗਤ ਕਰੇਗੀ ਤੇ ਔਲਾਦ ਕੋਲੋਂ ਭੁੱਲ ਜਾਵੇ। ਮਸਕੀਨ ਜੀ ਨੂੰ ਕਿਸੇ ਮਾਂ ਨੇ ਪੁੱਛਿਆ ਸੀ, ਮਸਕੀਨ ਜੀ, ਜੇ ਮਾਂ ਚਾਹਵੇ ਮੈਂ ਦਾਨੀ ਪੈਦਾ ਕਰਾਂ, ਸੰਤ ਪੈਦਾ ਕਰਾਂ, ਮਾਂ ਨੂੰ ਕੀ ਕਰਨਾ ਪਵੇਗਾ? ਮਸਕੀਨ ਜੀ ਕਹਿੰਦੇ, ਬੀਬੀ, ਜਿੱਦਾਂ ਦਾ ਮਾਂ ਬੱਚਾ ਚਾਹੁੰਦੀ ਹੈ ਨਾ, ਉਦਾਂ ਦੇ ਗੁਣ ਵੀਹ ਸਾਲ ਪਹਿਲਾਂ ਮਾਂ ਨੂੰ ਆਪਣੇ ਅੰਦਰ ਧਾਰਨ ਕਰਨੇ ਪੈਣਗੇ। ਕਿੰਨਾ ਚਿਰ ਪਹਿਲਾਂ? ਵੀਹ ਸਾਲ ਪਹਿਲਾਂ। ਫਿਰ ਮਾਂ ਭਾਵੇਂ ਸੰਤ ਬਣਾ ਲਵੇ, ਮਾਂ ਭਾਵੇਂ ਜਰਨੈਲ ਬਣਾ ਲਵੇ, ਤੇ ਮਾਂ ਚੋਰ ਵੀ ਬਣਾ ਲੈਂਦੀ ਆ। ਇਹ ਕੌੜੀ ਸੱਚਾਈ ਆ ਅੱਜ ਦੀ। ਮੈਨੂੰ ਏਦਾਂ ਹੀ ਕਿਸੇ ਬਜ਼ੁਰਗ ਨੇ ਸੰਗਤ ਚੋਂ ਨਾ ਇੱਕ ਪਰਚੀ ਭੇਜੀ, ਬੀਬੀ ਜੀ ਕਿਹੜੀ ਮਾਂ ਚੋਰ ਬਣਾਉਂਦੀ ਹੈ? ਮੈਂ ਕਿਹਾ ਤੁਸੀਂ ਚੋਰ ਦੀ ਗੱਲ ਕਰਦੇ ਹੋ, ਅੱਜ ਦੀਆਂ ਮਾਵਾਂ ਨੇ ਤੇ ਬੱਚੇ ਕਾਤਲ ਬਣਾ ਦਿੱਤੇ। ਪਹਿਲਾਂ ਕਿਸੇ ਦੀ ਧੀ ਵਿਆਹ ਕੇ ਲਿਆਓ, ਫਿਰ ਸਾਨੂੰ ਕੂਲਰ ਵੀ ਚਾਹੀਦਾ, ਸਾਨੂੰ ਚੰਗੀ ਫਰਿੱਜ ਵੀ ਚਾਹੀਦੀ ਆ, ਨਹੀਂ ਮਿਲੀ ਤੇ ਗਲ ਘੁੱਟ ਕੇ ਮਾਰ ਦਿਓ। ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ, ਪਰ ਸੱਚ ਆ ਜਿਹੜਾ ਖਾਲਸਾ ਜੀ ਉਹ ਸੱਚ ਹੀ ਰਹਿਣਾ ਵਾ। ਤੇ ਮਾਵਾਂ ਨੂੰ ਮੈਂ ਬੇਨਤੀ ਕਰਦੀ ਹੁੰਦੀ ਆ, ਜਿਹੜੀ ਮਹਾਰਾਜ ਨੇ ਸਾਨੂੰ ਸੇਵਾ ਦਿੱਤੀ ਆ, ਅਸੀਂ ਉਹੀ ਨਿਭਾ ਲਈਏ, ਉਹੀ ਨਿਭਾ ਲਈਏ। ਸਿੱਖੀ ਕਿੰਤੂ ਪਰੰਤੂ ਦੀ ਤੇ ਹੈ ਹੀ ਨਹੀਂ ਸੀ, ਸਿੱਖੀ ਸ਼ਰਧਾ ਦੀ ਆ, ਸਿੱਖੀ ਪਿਆਰ ਦੀ ਆ। ਮਹਾਰਾਜ ਕਹਿੰਦੇ ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ
ਬੇ ਤਿਨ ਹੀ ਪ੍ਰਭ ਪਾਇਓ,
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ
ਪਾਇਓ।
ਪਾਇਓ। ਹੁਣ ਤੱਕਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਮੈਂ ਖਾਲਸਾ ਪ੍ਰਗਟ ਕੀਤਾ ਵਾ, ਜਿਹਨੂੰ ਮਾਰਨ ਵਾਲੇ ਮੁੱਕ ਗਏ ਪਰ ਅਸੀਂ
ਨਾ ਮੁੱਕੇ।
ਮਹਾਰਾਜ ਕਹਿੰਦੇ ਜੇ ਅਕਾਲ ਪੁਰਖ ਨੂੰ ਭਾਇਆ, ਫਤਿਹ ਅਕਾਲ ਪੁਰਖ ਵਾਹਿਗੁਰੂ ਖਾਲਸੇ ਨੂੰ ਬਖਸ਼ਿਸ਼ ਕਰੇਗਾ। ਹੁਣ ਮਹਾਰਾਜ ਦੇ ਕੋਲ ਬੈਠਾ ਚੌਦਾਂ ਸਾਲ ਦਾ ਲਾਡਲਾ ਸਾਹਿਬਜ਼ਾਦਾ ਅਜੀਤ ਸਿੰਘ। ਮਹਾਰਾਜ ਕਹਿੰਦੇ ਲਾਲ ਜੀ ਕੱਸੋ ਕਮਰ ਕੱਸੇ। ਸਾਹਿਬਜ਼ਾਦਾ ਛਾਲ ਮਾਰ ਕੇ ਉੱਠਿਆ, ਉਹਨੇ ਘੁੱਟ ਕੇ ਕੀਤਾ ਲੱਕ ਦੇ ਨਾਲ ਕਮਰ ਕੱਸਾ, ਢਾਕ ਤੇ ਲਟਕਾਈ ਤੇਗ, ਇੱਕ ਮੋਢੇ ਤੀਰਾਂ ਵਾਲਾ ਭੱਥਾ, ਇੱਕ ਮੋਢੇ ਤੇ ਤੀਰ ਕਮਾਨ, ਗੁਰੂ ਪਿਤਾ ਨੂੰ ਕੀਤੀਆਂ ਨਮਸਕਾਰ, ਨਾਲ ਲਿਆ ਯੋਧਿਆਂ ਦਾ ਜਥਾ, ਛੱਡੇ ਬੋਲੇ ਸੋਨੇ ਹਾਲ ਦੇ ਜਕਾਰੇ, ਮਾਰ ਕੇ ਪਲਾਕੀ ਸਾਹਿਬਜ਼ਾਦਾ ਅਜੀਤ ਸਿੰਘ ਹੋ ਘੋੜੇ ਤੇ ਸਵਾਰ ਪਹੁੰਚਿਆ ਮੈਦਾਨੇ ਜੰਗ ਅੰਦਰ। ਉਹਨੇ ਤੱਕਿਆ ਆ ਖਲੋਤਾ ਦੁਸ਼ਮਣ, ਪੜਿਆ ਸਾਹਿਬਜ਼ਾਦੇ ਨੇ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਫਿਰ ਜਮਾਂਡਿਓ ਸੂਰਮਾ ਜੂਝਨ ਕੋ।
ਕਹੋ ਅਬ ਜੂਝਨ ਕੋ ਦਾਓ।
ਉਹਨੇ ਛੱਡਿਆ ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦਾ ਜਕਾਰਾ, ਮਾਰ ਕੇ ਲਲਕਾਰਾ, ਕੈਰੀ ਹੱਲਾ ਹੈ।
ਹੋ ਹੋ ਸਾਹਿਬਜ਼ਾਦਾ ਅਜੀਤ ਸਿੰਘ ਰਣ ਅੰਦਰ ਵੜਿਆ, ਹੋ ਸਾਹਿਬਜ਼ਾਦਾ ਅਜੀਤ ਸਿੰਘ ਰਣ ਅੰਦਰ ਵੜਿਆ। ਹੋ
ਸਾਹਿਬਜ਼ਾਦਾ ਅਜੀਤ ਸਿੰਘ ਰਣ ਅੰਦਰ ਵੜਿਆ। ਹੋ ਸਾਹਿਬਜ਼ਾਦਾ ਅਜੀਤ ਸਿੰਘ ਰਣ ਅੰਦਰ ਵੜਿਆ। ਹੋ ਸਾਹਿਬਜ਼ਾਦਾ ਅਜੀਤ ਸਿੰਘ ਰਣ ਅੰਦਰ ਵੜਿਆ।
ਹੋ ਤੂੰ ਮਿਆਨਾ ਆਸਿਲਿਆ, ਹੋ ਹੋ ਤੂੰ ਮਿਆਨੋ ਉਸਨੇ ਹੱਥ ਖੰਡਾ ਫੜਿਆ, ਹੋ ਤੂੰ ਮਿਆਨੋ ਉਸਨੇ ਹੱਥ ਖੰਡਾ ਫੜਿਆ।
ਤੂੰ ਮਿਆਨੋ ਉਸਨੇ ਹੱਥ ਖੰਡਾ ਫੜਿਆ, ਹੱਥ ਖੰਡਾ ਫੜਿਆ, ਹੱਥ ਖੰਡਾ ਫੜਿਆ। ਹੋ ਤੂੰ ਮਿਆਨੋ ਉਸਨੇ ਹੱਥ ਖੰਡਾ ਫੜਿਆ, ਹੋ ਤੂੰ ਮਿਆਨੋ ਉਸਨੇ ਹੱਥ ਖੰਡਾ ਫੜਿਆ।
ਨਿਸ਼ਚੈ ਕਰੇ ਆਪਣੀ ਜੀਤ ਕਰੋ ਰਸਨਾ ਚੋਪੜੀਆਂ, ਨਿਸ਼ਚੈ ਕਰੇ ਆਪਣੀ ਜੀਤ ਕਰੋ ਰਸਨਾ ਚੋਪੜੀਆਂ।
ਨਿਸ਼ਚੈ ਕਰੇ ਆਪਣੀ ਜੀਤ ਕਰੋ ਰਸਨਾ ਚੋਪੜਿਆ। ਨਿਸ਼ਚੈ ਕਰੇ ਆਪਣੀ ਜਿੱਤ ਕਰੋ ਰਸਨਾ ਚੋਪੜਿਆ, ਨਿਸ਼ਚੈ ਕਰੇ ਆਪਣੀ ਜਿੱਤ ਕਰੋ ਰਸਨਾ ਚੋਪੜਿਆ।
ਹੋ ਸਾਵੇਂ ਉਹਦੇ ਆਣ ਕੇ ਜਿਹੜਾ ਵੀ ਲੜਿਆ, ਜਿਹੜਾ ਵੀ ਲੜਿਆ ਹੋ। ਹੋ ਸਾਵੇਂ ਉਹਦੇ ਆਣ ਕੇ ਜਿਹੜਾ ਵੀ ਲੜਿਆ, ਹੋ ਸਾਵੇਂ ਉਹਦੇ ਆਣ ਕੇ ਜਿਹੜਾ ਵੀ ਲੜਿਆ, ਹੋ ਸਾਵੇਂ ਉਹਦੇ ਆਣ ਕੇ ਜਿਹੜਾ ਵੀ ਲੜਿਆ, ਸਾਵੇਂ ਉਹਦੇ ਆਣ ਕੇ ਜਿਹੜਾ ਵੀ ਲੜਿਆ, ਹੋ ਸਾਵੇਂ ਉਹਦੇ ਆਣ ਕੇ ਜਿਹੜਾ ਵੀ ਲੜਿਆ। ਹੋ ਕੋਈ ਬਹਾਦਰ ਉਸ ਦੇ, ਹਾਂ, ਹੋ ਕੋਈ ਬਹਾਦਰ ਉਸ ਦੇ ਨਾ ਅੱਗੇ ਅੜਿਆ, ਹੋ ਕੋਈ ਬਹਾਦਰ ਉਸ ਦੇ ਨਾ ਅੱਗੇ ਅੜਿਆ, ਨਾ ਅੱਗੇ ਅੜਿਆ, ਨਾ ਅੱਗੇ ਅੜਿਆ ਹੋ।